ਜੈਕਾਰਾ Ponahari ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਲਓ ਜੀ, ਦੀਵਾਲੀ ਦਾ ਧਮਾਕਾ ਕਰਤਾ ਵਾ। ਮੇਰੇ ਭੈਣਾਂ ਵੀਰਾਂ ਨੂੰ ਸਾਰਿਆਂ ਨੂੰ ਦੀਵਾਲੀ ਦੀ ਲੱਖ ਲੱਖ ਵਧਾਈ ਹੋਵੇ। ਦੀਵਾਲੀ ਦੇ ਧਮਾਕੇ ਵਿੱਚ ਆ 500 ਰੁਪਏ ਦਾ ਸੂਟ ਆ, ਜਿਹੜਾ ਸਾਡੇ ਕੋਲ ਮਿਲੂਗਾ ਸਿਰਫ 100 ਰੁਪਏ ਦਾ ਸੂਟ ਜੀ। ਇੱਕ 100 ਰੁਪਏ ਦਾ ਸੂਟ, 500 ਰੁਪਏ ਵਾਲਾ ਸੂਟ। ਇਹਦੇ ਵਿੱਚ ਕਲਰ ਮੈਚਿੰਗ ਬਹੁਤ ਆ। ਦੇਖੋ, 500 ਰੁਪਏ ਦਾ ਸੂਟ ਸਿਰਫ 100 ਰੁਪਏ ਵਿੱਚ। ਮਿਲਣਾ ਕਿੱਥੋਂ? Ponahari ਦੀ ਹੱਟੀ, ਬਲੇਰ ਰੋਡ, Bhikhiwind ਜੀ, ਜਿੱਥੇ ਸਸਤੇ ਸਸਤਾ ਕੱਪੜਾ ਇਦਾਂ ਦਾ ਹੈ। 100 ਰੁਪਏ ਦਾ ਸੂਟ, ਇੱਕ 100 ਰੁਪਏ ਦਾ ਸੂਟ 500 ਵਾਲਾ। ਕਲਰ ਮੈਚਿੰਗ ਬਹੁਤ ਹੈ ਜੀ। 100 ਰੁਪਏ ਦਾ ਸੂਟ 100 ਰੁਪਏ ਦਾ, 500 ਵਾਲਾ ਸੂਟ 100 ਰੁਪਏ ਦੇ ਵਿੱਚ ਜੀ। ਵੱਡੇ ਪਰਦੇ ਤੇ 3 ਮੀਟਰ ਕੱਪੜਾ ਪੂਰਾ ਹੋਊਗਾ ਜੀ। ਮਿਲਣਾ ਕਿੱਥੋਂ? Ponahari ਦੀ ਹੱਟੀ, ਬਲੇਰ ਰੋਡ, Bhikhiwind, ਜਿੱਥੇ ਸਸਤੇ ਸਸਤਾ ਕੱਪੜਾ ਦਿੱਤਾ ਜੀ। ਓਕੇ ਜੀ। ਦਮ ਚਮ ਕਰਦੀ, ਜਿਹਦਾ ਮਾਰਕੀਟ ਹੈਗਾ 500 ਰੁਪਿਆ ਰੇਟ, ਸਾਡੇ ਕੋਲ ਮਿਲੂਗਾ 200 ਰੁਪਏ ਦਾ ਸੂਟ ਜੀ। 500 ਰੁਪਏ ਵਾਲਾ ਸੂਟ 200 ਰੁਪਏ ਵਿੱਚ, 500 ਵਾਲਾ ਸੂਟ 200 ਚ। ਮਿਲਣਾ ਕਿੱਥੋਂ? Ponahari ਦੀ ਹੱਟੀ, ਬਲੇਰ ਰੋਡ, Bhikhiwind, ਜਿਹਨਾਂ ਦਾ ਮੋਬਾਈਲ ਨੰਬਰ ਹੈਗਾ 99146 34068। ਇਹ ਦੀਵਾਲੀ ਧਮਾਕਾ ਜੀ, ਦੀਵਾਲੀ ਧਮਾਕਾ। ਜਿਹੜਾ ਭੈਣ ਵੀਰ 2000 ਦੀ ਸ਼ਾਪਿੰਗ ਕਰੂਗਾ, ਉਹਨੂੰ ਉਹਦੇ ਨਾਲ gift free ਦਿੱਤੇ ਜਾਣਗੇ। ਇਹ ਸਿਰਫ 500 ਵਾਲਾ 200 ਰੁਪਏ ਦੇ ਵਿੱਚ ਜੀ, 500 ਵਾਲਾ ਸੂਟ 200 ਰੁਪਏ ਦੇ ਵਿੱਚ। ਮਿਲਣੇ ਕਿੱਥੋਂ? Ponahari ਦੀ ਹੱਟੀ, ਬਲੇਰ ਰੋਡ, Bhikhiwind. ਕਲਰ ਮੈਚਿੰਗ ਬਹੁਤ ਵਧੀਆ ਜੀ, ਕੱਪੜਾ ਬਹੁਤ ਵਧੀਆ।
ਜਿੱਥੇ ਸਸਤੇ ਸਸਤੇ ਕੱਪੜੇ
500 ਵਾਲਾ ਸੂਟ 200 ਰੁਪਏ ਵਿੱਚ। ਮਿਲਣਾ ਕਿੱਥੋਂ? Ponahari ਦੀ ਹੱਟੀ, ਬਲੇਰ ਰੋਡ, Bhikhiwind, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਦਿੰਦਾ ਜੀ।
ਦੋ
2000 ਦੀ ਸ਼ਾਪਿੰਗ ਕਰੂਗਾ ਇਹਨਾਂ ਸੂਟਾਂ ਨਾਲ ਵੀ, ਉਹਨੂੰ ਵੀ ਇਹ gift free ਦਿੱਤੇ ਜਾਣਗੇ। ਜਿਹੜਾ ਮਰਜ਼ੀ ਪੀਸ gift free ਮਿਲੂ ਜੀ। 2000 ਦੀ ਸ਼ਾਪਿੰਗ ਨਾਲ gift free.
ਇਹ ਕਿੰਨੇ ਦਾ ਸੂਟ?
ਇਹ ਜੀ 500 ਰੁਪਏ ਦਾ ਸੂਟ ਹੈ, ਜਿਹੜਾ ਅਸੀਂ 200 ਰੁਪਏ 'ਚ ਦੇਣਾ ਜੀ।
ਉਹਦੇ ਨਾਲ ਵੀ?
ਉਹਦੇ ਨਾਲ gift free ਜੀ। ਇਹ ਦੀਵਾਲੀ ਧਮਾਕਾ ਕਰਤਾ, ਦੀਵਾਲੀ ਧਮਾਕਾ Ponahari ਦੀ ਹੱਟੀ ਵਾਲਿਆਂ ਨੇ, ਜਿੱਥੇ ਸਸਤੇ ਸਸਤਾ ਕੱਪੜਾ ਦਿੰਦਾ ਜੀ।
ਬਹੁਤ ਵਧੀਆ।
ਜਿਹਦਾ ਮਾਰਕੀਟ ਵਿੱਚ 500 ਰੁਪਿਆ ਰੇਟ ਹੈ, ਸਾਡੇ ਕੋਲ ਮਿਲੂਗਾ 300 ਰੁਪਏ ਦਾ ਸੂਟ ਜੀ। 500 ਵਾਲਾ ਸੂਟ 300 ਰੁਪਏ ਦਾ। ਮਿਲਣਾ ਕਿੱਥੋਂ? Ponahari ਦੀ ਹੱਟੀ।
ਸਸਤਾ ਕੱਪੜੇ ਦਾ ਜੀ, ਬਲੇਰ ਰੋਡ Bhikhiwind.
ਇਹਦੇ ਨਾਲ ਵੀ 2000 ਦੇ ਸ਼ਾਪਿੰਗ ਨਾਲ gift free ਹੈ ਜੀ। ਜਿਹੜਾ ਵੀ ਸ਼ਾਪਿੰਗ 2000 ਦੀ ਕਰੂਗਾ, ਉਹਨੂੰ ਦੀਵਾਲੀ ਤੱਕ ਦਿੱਤੇ ਜਾਣਗੇ।
ਦੀਵਾਲੀ ਧਮਾਕਾ, ਸਿਰਫ gift free ਮਿਲਣਗੇ ਜੀ।
ਚਲੋ ਜੀ।
ਲਓ ਜੀ, ਜੇ ਕਿਸੇ ਭੈਣ ਨੇ ਭਰਾ ਨੇ ਬਾਹਰ ਮੰਗਾਉਣੇ ਹੋਣ, ਆਨਲਾਈਨ ਵੀ ਭੇਜੇ ਜਾਂਦੇ ਹਨ। ਜਿਹੜਾ ਸਾਡਾ ਮੋਬਾਈਲ ਨੰਬਰ ਹੈਗਾ 99146। ਲਓ ਜੀ, ਮਸਲੀਨ ਕਾਟਨ ਦਾ ਸੂਟ ਚਮ ਚਮ ਕਰਦਾ, ਜਿਹਦਾ ਮਾਰਕੀਟ ਰੇਟ ਕੋਈ 500, ਕੋਈ 600 ਰੁਪਇਆ ਰੇਟ ਹੈ, ਸਾਡੇ ਕੋਲ ਮਿਲਣਗੇ 1000 ਰੁਪਏ ਦੇ ਤਿੰਨ, 1000 ਰੁਪਏ ਦੇ ਤਿੰਨ ਜੀ। ਕੋਈ ਇੱਕ ਨਹੀਂ, ਕੋਈ ਦੋ ਨਹੀਂ, ਸਿੱਧ 1000 ਦੇ ਤਿੰਨ ਦੇਣੇ ਆ। ਮਿਲਣੇ ਕਿੱਥੋਂ? Ponahari ਦੀ ਹੱਟੀ, ਬਲੇਰ ਰੋਡ, Bhikhiwind, ਜਿੱਥੇ ਸਸਤਾ ਸਸਤਾ ਕੱਪੜਾ ਦਿੱਤਾ ਜਾਂਦਾ ਜੀ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। ਸਿਰਫ ਦੀਵਾਲੀ ਧਮਾਕਾ ਜੀ, ਇਹ ਦੀਵਾਲੀ ਤੱਕ ਆਫਰਾਂ ਲਾਤੀਆਂ ਵਾ। ਜਿਸ ਕਿਸੇ ਭੈਣ ਵੀਰ ਨੇ ਆਨਲਾਈਨ 99146 34068।
ਜਿਹਨਾਂ ਮੋਬਾਈਲ ਨੰਬਰ ਮੰਗਾਉਣੇ ਹੋਣ ਤੇ ਆਨਲਾਈਨ ਵੀ ਭੇਜੇ ਜਾਂਦੇ ਹਨ।
1000 ਰੁਪਏ ਦੇ ਤਿੰਨ ਜੀ, 500 ਵਾਲਾ ਸੂਟ 1000 ਰੁਪਏ ਦੇ ਤਿੰਨ। ਕਲਰ ਮੈਚਿੰਗ ਬਹੁਤ ਜ਼ਿਆਦੀ ਆ।
ਇਹਨਾਂ ਨਾਲ ਵੀ gift free?
ਹਾਂਜੀ ਹਾਂਜੀ, ਗਿਫਟ ਸਾਰਿਆਂ ਨਾਲ ਜੀ, ਜਿਹੜਾ ਵੀ 5000 ਦੀ ਸ਼ਾਪਿੰਗ ਕਰੇਗਾ।
ਡਬਲ ਬੈੱਡ ਦਾ ਕੰਬਲ ਫ੍ਰੀ ਦਿੱਤਾ ਜਾਊ ਜੀ। ਕਾਫੀ ਸੈੱਟ ਲੈ ਲੈ, ਭਾਵੇਂ ਕੰਬਲ ਲੈ ਲੈ। 10,000 ਰੁਪਏ ਦੀ ਸ਼ਾਪਿੰਗ ਕਰਨ ਵਾਲਿਆਂ ਨੂੰ ਡਿਨਰ ਸੈੱਟ ਜਾਂ ਡਬਲ ਬੈੱਡ ਦੀ ਚਾਦਰ ਜਾਂ ਡਬਲ ਬੈੱਡ ਦਾ ਕੰਬਲ ਦਿੱਤਾ ਜਾਊਗਾ ਜੀ। ਜਿਹੜਾ ਭੈਣ ਭਰਾ 20,000 ਦੀ ਸ਼ਾਪਿੰਗ ਕਰੇਗਾ, ਉਹਨੂੰ ਮੋਬਾਈਲ ਫੋਨ ਜਾਂ ਸਕੰਜਵੀ ਸੈੱਟ ਜਾਂ ਡਬਲ ਬੈੱਡ ਦਾ ਕੰਬਲ ਫ੍ਰੀ ਦਿੱਤਾ ਜਾਊਗਾ ਜੀ। 50,000 ਦੀ ਸ਼ਾਪਿੰਗ ਕਰਨ ਵਾਲੇ ਨੂੰ ਇੱਕ LED free ਦਿੱਤੀ ਜਾਵੇਗੀ ਜੀ, ਇੱਕ ਡਬਲ ਬੈੱਡ ਦਾ ਰਜਾਈ ਫ੍ਰੀ ਦਿੱਤੀ ਜਾਵੇਗੀ। ਜਿਹੜਾ ਭੈਣ ਭਰਾ 1 ਲੱਖ ਰੁਪਏ ਦੀ ਸ਼ਾਪਿੰਗ ਕਰੂਗਾ, ਉਹਨੂੰ ਕੱਪੜੇ ਧੋਣ ਵਾਲੀ ਮਸ਼ੀਨ ਤੇ ਕੈਨੇਡਾ ਅਮਰੀਕਾ ਵਾਲੀਆਂ ਦੋ ਰਜਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਇਹ ਸਿਰਫ ਦੀਵਾਲੀ ਧਮਾਕਾ ਸਿਰਫ ਦੀਵਾਲੀ ਤੱਕ ਹੈ ਜੀ। ਮਿਲਣੇ ਕਿੱਥੋਂ? Ponahari ਦੀ ਹੱਟੀ, ਬਲੇਰ ਰੋਡ, Bhikhiwind, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਦਿੱਤਾ ਜਾਂਦਾ ਜੀ। ਹੋਮ ਡਿਲੀਵਰੀ ਪੰਜਾਬ ਵਿੱਚ ਦਿੱਤੀ ਜਾਊਗੀ, ਜਿੱਥੇ ਮਰਜ਼ੀ ਕੋਈ ਮੰਗਾਵੇ। ਜਿਹਨਾਂ ਮੋਬਾਈਲ ਨੰਬਰ 99146 34068। ਲਓ ਜੀ, ਫਿਓਨਾ ਦਾ ਕੱਪੜਾ ਨਵਾਂ ਆ ਗਿਆ ਵਾ। ਫਿਓਨਾ ਦਾ ਕੱਪੜਾ ਜਿਹੜਾ ਸੂਟ ਦੇਖੋ ਚੰਮ ਚੰਮ ਕਰਦਾ। ਇਹਦਾ ਰੇਟ ਹੈ 1000 ਰੁਪਈਆ ਸੂਟ ਦਾ ਜੀ। ਸਾਡੇ ਕੋਲ ਮਿਲੂਗਾ ਸਿਰਫ 500 ਰੁਪਏ ਦਾ ਸੂਟ ਜੀ। 1000 ਵਾਲਾ ਸੂਟ 500 ਰੁਪਏ ਦਾ। ਮਿਲਣਾ ਕਿੱਥੋਂ?
ਮਰਜ਼ੀ 5000 ਦਾ Bhikhiwind.
Ponahari ਦੀ ਹੱਟੀ, ਬਲੇਰ ਰੋਡ, 1000 ਦਾ। 1000 ਰੁਪਏ ਦੀ ਸ਼ਾਪਿੰਗ ਵਾਲੇ ਨੂੰ ਵੀ ਸਭ ਕੁਝ ਨੂੰ ਫ੍ਰੀ ਦਿੱਤੇ ਜਾਣਗੇ।
ਕਲਰ ਮੈਚਿੰਗ ਬਹੁਤ ਜ਼ਿਆਦੀ ਆ।
1000 ਰੁਪਏ ਦਾ ਸੂਟ ਸਿਰਫ ਮਿਲਣਾ ਕਿੱਥੋਂ? 500 ਰੁਪਏ ਦਾ ਮਿਲਣਾ Ponahari ਦੀ ਹੱਟੀ ਤੋਂ ਹੀ ਆ। ਲਓ ਜੀ, ਕੈਮਰਿਕ ਕਾਟਨ ਦਾ ਸੂਟ, ਜਿਹੜਾ ਕਿ 600 ਰੁਪਏ ਦਾ ਸੂਟ ਹੈ, ਕੈਮਰਿਕ ਕਾਟਨ, ਦੁਪੱਟਾ ਚੰਮ ਚੰਮ ਕਰਦਾ ਨਾਲ। ਇਹ ਮਿਲਣਾ 300 ਰੁਪਏ ਦਾ ਹੁਣ ਜੀ। 600 ਵਾਲਾ ਸੂਟ 300 ਰੁਪਏ ਵਿੱਚ। ਇਹ ਸਿਰਫ ਦੀਵਾਲੀ ਧਮਾਕਾ ਵਾ Ponahari ਦੀ ਹੱਟੀ ਵੱਲੋਂ ਕੀਤਾ। 600 ਵਾਲਾ 300 ਰੁਪਏ ਦਾ ਕੈਮਰਿਕ ਕਾਟਨ ਦਾ ਸੂਟ ਹੈ ਜੀ। ਕਲਰ ਮੈਚਿੰਗ ਬਹੁਤ ਜ਼ਿਆਦੀ ਆ, ਜਿੰਨੇ ਮਰਜ਼ੀ ਲੈ ਜਾਓ।
ਦੀਵਾਲੀ ਤੱਕ ਜੀ, ਸਿਰਫ ਦੀਵਾਲੀ ਤੱਕ ਧਮਾਕਾ ਸੂਟ 300 ਰੁਪਏ ਵਿੱਚ,
600 ਧਮਾਕਾ ਜੀ। 600 ਵਾਲਾ ਸੂਟ 300 ਰੁਪਏ ਦਾ, ਚੰਮ ਚੰਮ ਕਰਦੇ ਸੂਟ ਜੀ। ਲਓ ਜੀ, ਸਿਮਰ ਦਾ ਸੂਟ ਆ। ਕਢਾਈ ਵਰਕ ਵੇਖੋ ਕਿੰਨੀ ਚੰਮ ਚੰਮ ਕਰਦੀ ਆ, ਚੰਮ ਚੰਮ ਕਰਦੀ ਕਢਾਈ। ਮਾਰਕੀਟ ਕੋਈ 1500, ਕੋਈ 1000 ਰੁਪਏ ਦਾ ਸੂਟ ਆ, ਸਾਡੇ ਕੋਲ ਸਿਰਫ ਮਿਲਣਾ 500 ਰੁਪਏ ਦਾ ਸੂਟ ਏ। ਵੇਖੋ, ਕਢਾਈ ਦਾ ਮੁੱਲ ਨਹੀਂ 500 ਰੁਪਈਆ, ਅਸੀਂ ਸੂਟ ਹੀ 500।
500 ਰੁਪਏ ਦੇ ਵਿੱਚ ਮਿਲਣਾ 500 ਰੁਪਏ ਦੇ ਦੇਣਾ ਜੀ।
Ponahari ਦੀ ਹੱਟੀ, ਬਲੇਰ ਰੋਡ, Bhikhiwind, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਜਾਂਦਾ ਜੀ। ਕਲਰ ਮੈਚਿੰਗ ਬਹੁਤ ਜ਼ਿਆਦੀ ਆ, ਵੇਖੋ ਚੰਮ ਚੰਮ ਕਰਦੇ। ਕਢਾਈ ਦਾ ਮੁੱਲ ਨਹੀਂ, ਆਫਰ ਲਾਤੀ ਆਪਾਂ।
ਸਿਰਫ ਦੀਵਾਲੀ ਜੀ, ਸਿਰਫ
1000 ਰੁਪਏ ਵਾਲਾ 500 ਰੁਪਏ ਵਿੱਚ ਸਿਰਫ, ਚੰਮ ਚੰਮ ਕਰਦੇ ਸੂਟ। ਲਓ ਜੀ, ਬਰਬਰੀ ਦਾ ਸੂਟ ਆ ਗਿਆ ਜੋ ਚੰਮ ਚੰਮ ਕਰਦਾ। ਵੇਖੋ ਕਢਾਈ ਵਰਕ ਵੇਖੋ ਕਿੱਡਾ ਵਧੀਆ ਵਾ। ਇਹ ਮਾਰਕੀਟ ਕੋਈ 2000 ਰੁਪਏ ਦਾ ਸੂਟ ਦਿੰਦਾ ਏ। Ponahari ਦੇ ਤੋਂ ਕਿੰਨੇ ਦਾ ਮਿਲਣਾ ਵਾ? ਸਿਰਫ 800 ਰੁਪਏ ਦਾ ਸੂਟ ਜੀ। 2000 1500 ਵਾਲਾ ਸੂਟ 800 ਰੁਪਏ ਦਾ। ਇਹ ਵਿਆਹ ਸ਼ਾਦੀਆਂ ਵਾਲੇ ਕੱਪੜੇ ਆ, ਵਿਆਹ ਸ਼ਾਦੀਆਂ ਅਗਾਂਹ ਆਉਣ ਵਾਲੀਆਂ ਵਾ, ਤਾਂ ਕਿ ਭੈਣਾਂ ਨੂੰ ਵਿਖਾਉਣੇ ਆ ਕਿ ਸਾਡੇ ਕੋਲ ਆਹ ਵੇਖੋ 1500 ਵਾਲਾ ਪੀਸ 800 ਰੁਪਏ ਵਿੱਚ। ਕਲਰ ਮੈਚਿੰਗ ਬਹੁਤ ਜ਼ਿਆਦੀ ਆ, ਚੰਮ ਚੰਮ ਕਰਦੇ ਸੂਟ ਵੇਖੋ ਜੀ।
ਸਿਰਫ 800 ਰੁਪਏ ਦਾ ਸੂਟ 1500 ਵਾਲੇ
ਜੀ।
ਕਿਉਂਕਿ ਪੌਣਾਹਾਰ ਦੀ ਹੱਟੀ ਇੱਕ ਬਾਬੇ ਬਾਲਕ ਨਾਥ ਦੀ ਹੱਟੀ ਆ, ਜਿੱਥੇ ਗਰੀਬਾਂ ਨੂੰ ਫ੍ਰੀ ਦਾ ਫ੍ਰੀ ਕਪੜਾ ਦੇਈਦਾ ਏ ਕਿ ਜਿਹੜਾ ਮਰਜ਼ੀ ਮਾੜੇ ਤੋਂ ਮਾੜਾ ਵੀ ਕਪੜਾ ਪਾ ਸਕਦਾ ਏ। ਇਹ ਨਹੀਂ ਕਿ ਤਗੜਾ ਹੀ ਆ ਕੇ ਆਖੂਗਾ 4000 ਲੈਣਾ ਵਾ। ਆ ਵੇਖੋ ਕਿਹੜੇ ਕਿਹੜੇ ਵਧੀਆ ਪੀਸ ਆ। ਇਹ 2-2 2,500-2,500 ਵਾਲੇ ਆ ਸਿਰਫ 800-800 ਚ। ਇਹ ਨਹੀਂ ਕਿ ਆਹ ਚੀਜ਼ ਸਾਡੀ 2500 ਦੀ ਆ, 3000 ਦੀ ਆ, 800-800 ਰੁਪਏ ਦੀ ਦੇਣੇ ਆ।
ਕਢਾਈਆਂ ਵੇਖੋ, ਫਾਇਦੇ ਕਰ
ਐ ਮੋਤੀ ਹੀਰੇ ਜੜੇ ਹੀਰੇ। ਇਹ ਮਾਰਕੀਟ 'ਚ 2500 ਰੁਪਏ ਦਾ ਸੂਟ ਆ, ਸਾਡੇ ਕੋਲ ਕਿੰਨੇ ਦਾ ਮਿਲਣਾ? 1200 ਰੁਪਏ ਦਾ ਸਿਰਫ। ਮਿਲਣਾ ਕਿੱਥੋਂ? ਪੌਣਾਹਾਰ ਦੀ ਹੱਟੀ, ਬਲੇਰ ਰੋਡ ਭਿੱਖੀਵਿੰਡ, ਜਿੱਥੇ ਸਸਤੇ ਸਸਤਾ ਪੈਂਦਾ ਜੀ। ਵੇਖੋ ਹੀਰਿਆਂ ਨਾਲ ਜੜਿਆ, ਸਾਰਾ ਹੀਰਿਆਂ ਨਾਲ ਜੜਿਆ। ਇਹ ਮਾਰਕੀਟ ਕੋਈ ਵੱਡੇ ਸ਼ੋਅ ਵਾਲੇ 5-5 ਹਜ਼ਾਰ ਦੇ ਦਿੰਦਾ ਆ, ਪਰ ਸਾਡੇ ਕੋਲ ਮਿਲਣਾ 1200 ਰੁਪਏ ਦਾ ਸਿਰਫ ਸੂਟ ਜੀ। ਕਲਰ ਮੈਚਿੰਗ ਵੇਖੋ, ਚਮ ਚਮ ਕਰਦੇ ਸੂਟ ਜੀ। ਐ ਹੀਰਿਆਂ ਨਾਲ ਮੜ੍ਹੇ ਸੂਟ 2500 ਵਾਲਾ, 2000 ਵਾਲਾ, 12-1200 ਰੁਪਏ ਦਾ ਮਿਲਣਾ ਕਿੱਥੋਂ? ਪੌਣਾਹਾਰ ਦੀ ਹੱਟੀ, ਬਲੇਰ ਰੋਡ ਭਿੱਖੀਵਿੰਡ, ਜਿੱਥੇ ਸਸਤੇ ਸਸਤਾ ਕੱਪੜਾ ਦਿੰਦਾ ਜੀ। ਚਮ ਚਮ ਕਰਦੇ ਸੂਟ ਜੀ। ਲਓ ਜੀ, ਚਮ ਚਮ ਕਰਦੇ ਸੂਟ, ਕਲਰ ਮੈਚਿੰਗ ਵੇਖੋ, ਡਿਜ਼ਾਈਨ ਵੇਖੋ, ਇਹ ਹੀਰਿਆਂ ਨਾਲ ਜੜਿਆ ਵਾ। ਇੱਕ ਇੱਕ ਕੰਮ ਮੋਤੀ ਨਾਲ ਆਇਆ ਜੋ ਮੋਤੀ ਨਾਲ। ਇਹ 3500-3600 ਰੁਪਏ ਵਾਲਾ ਸੂਟ ਆ, 3500-3600 ਰੁਪਈਆ ਮਾਰਕੀਟ ਆ, ਸਾਡੇ ਕੋਲ ਮਿਲਣਾ ਸਿਰਫ 1500 ਰੁਪਏ ਦਾ। ਮਿਲਣਾ ਕਿੱਥੋਂ? ਪੌਣਾਹਾਰ ਦੀ ਹੱਟੀ, ਬਲੇਰ ਰੋਡ ਭਿੱਖੀਵਿੰਡ ਤੋਂ ਜੀ। 3500 ਵਾਲਾ ਸੂਟ 1500 ਰੁਪਏ ਵਿੱਚ, ਹੀਰਿਆਂ ਨਾਲ ਜੜਿਆ, ਹੀਰਿਆਂ ਨਾਲ ਬਿਲਕੁਲ। ਇੱਕ ਬਹੁਤ ਵਧੀਆ ਦੁਪੱਟਾ ਵੀ ਬਹੁਤ ਕੱਢਿਆ ਇਹਦਾ ਜੀ।
ਚਲੋ ਜੀ।
ਲਓ ਜੀ, ਸਿਲਕ ਦੇ ਵਿੱਚ ਵੇਖੋ ਕਿੱਡੇ ਚਮ ਚਮ ਕਰਦੇ ਸੂਟ ਵੇਖੋ, ਕਢਾਈ ਵਰਕ ਵੇਖੋ, ਤਿੱਲੇ ਦੀ ਕਢਾਈ, ਚਮ ਚਮ ਕਰਦੇ ਸੂਟ। ਅਗਾਂਹ ਵਰਤ ਆ ਰਿਹਾ ਭੈਣਾਂ ਦਾ, ਭੈਣਾਂ ਲਈ ਵਰਤਾਂ ਲਈ ਸੂਟ ਲਿਆਂਦੇ ਆ। ਕੋਈ 4000 ਵਾਲਾ 2000 ਰੁਪਏ ਵਿੱਚ, ਕੋਈ 5000 ਵਾਲਾ, ਕੋਈ 6000 ਵਾਲਾ, ਦੇਣਾ ਕਿੰਨੇ? 2000 ਦੀ ਦੇ ਦੇਣੇ ਆ। ਇਹ ਵਰਤ ਕਰਵਾ ਚੌਥ ਦਾ ਭੈਣਾਂ ਦਾ ਆ ਰਿਹਾ ਹੈ, ਵਰਤਾਂ ਲਈ ਵਾਧੂ ਗਿਫਟ ਆ ਗਏ ਜੀ ਵਾਧੂ। ਭੈਣਾਂ ਛੇਤੀ ਤੋਂ ਛੇਤੀ ਪੌਣਾਹਾਰ ਦੀ ਹੱਟੀ ਤੇ ਆਉਣ ਤੇ ਸਸਤੇ ਕੱਪੜੇ ਲੈ ਕੇ ਜਾਣ ਜੀ। ਇਹਨਾਂ ਨੂੰ ਵੀ gift free ਦੇ ਦੇਣੇ ਆ। ਇਹਨਾਂ ਦੇ ਨਾਲ ਸਕੰਜਵੀ ਸੈੱਟ ਦੇਣੇ ਆ ਕਿ ਜਿਹੜੇ ਭੈਣਾਂ ਸਵੇਰੇ ਵਰਤ ਰੱਖਣਾ, ਉਹ ਦੁੱਧ ਪੀਣਗੇ ਨਾਲ ਸਕੰਜਵੀ ਗਲਾਸਾਂ ਹੀ ਪਾ ਕੇ। ਆ ਵੇਖੋ, ਚਮ ਚਮ ਕਰਦੇ ਸੂਟ ਆ ਗਏ ਵਰਤਾਂ ਵਾਲੇ। ਐ ਹੀਰਿਆਂ ਨਾਲ ਮੜ੍ਹੇ, ਦੁਪੱਟੇ ਵੀ ਚਮ ਚਮ ਕਰਦੇ। ਇਹ 4000 ਦਾ ਸੂਟ ਹੈ, ਤੁਹਾਨੂੰ ਮਿਲੂ 2200 ਰੁਪਏ ਦੇ ਵਿੱਚ ਸਿਰਫ। ਮਿਲਣਾ ਕਿੱਥੋਂ? ਪੌਣਾਹਾਰ ਦੀ ਹੱਟੀ, ਬਲੇਰ ਰੋਡ ਭਿੱਖੀਵਿੰਡ। ਆਹ ਵੇਖੋ, ਚਮ ਚਮ ਕਰਦੇ ਸੂਟ ਵਰਤਾਂ ਵਾਲੇ ਆ ਗਏ ਜੀ। ਮਾਲ ਸਾਡੇ ਕੋਲ ਬਹੁਤ ਜ਼ਿਆਦਾ ਹੈ।
ਇੱਕ ਹੀ ਤੁਸੀਂ ਸਾਡੀ ਦੁਕਾਨ ਤੇ ਲੱਗੋਗੇ ਤੇ 2 ਦਿਨ ਲੱਗ ਜਾਣੇ ਆ।
ਜੇ ਵਿਖਾਓ ਤੇ ਆਓ, ਕੱਪੜਾ ਵੇਖੋ, ਤੁਹਾਡੇ ਆਪੇ ਮੂੰਹ 'ਚ ਕਰਵਾ ਚੌਥ ਦਾ ਵਰਤ ਆ ਰਿਹਾ ਹੈ।
ਮਾਲ ਆ ਗਿਆ ਜੀ। ਪਾਣੀ ਆ ਜਾਣਾ ਏ।
ਇਹਨਾਂ ਨਾਲ ਵੀ ਭੈਣਾਂ ਨੂੰ gift free ਕਰ ਦੇਣੇ ਆ। ਸਕੰਜਵੀ ਸੈੱਟ, ਡਿਨਰ ਸੈੱਟ, ਜਿਹੜੇ ਮਰਜ਼ੀ ਗਿਫਟ ਲੈ ਜਾਓ, ਭਾਵੇਂ ਐਲਸੀਡੀਆਂ ਲੈ ਜਾਣ, ਭਾਵੇਂ ਕੱਪੜੇ ਧੋਣ ਵਾਲੀ ਮਸ਼ੀਨ ਲੈ ਜਾਣ, ਇਹ ਸਭ ਦੇ ਦੇਣੇ ਆ ਜੀ ਆਪਾਂ। ਲਓ ਭਾਜੀ, ਇਹ ਪੈਂਟ ਵੇਖੋ, ਕਲਰ ਮੈਚਿੰਗ ਵੇਖੋ। ਇਹ ਪੈਂਟ ਤੁਸੀਂ ਕਿੰਨੇ ਦੀ ਗਿਣਦੇ ਹੋਵੋਗੇ ਮਾਰਕੀਟ ਦੇ ਵਿੱਚ?
ਘੱਟੋ ਘੱਟ 1000 ਦੀ ਹੋਊਗੀ।
1000 ਰੁਪਏ ਦੀ? ਨਹੀਂ ਭਾਜੀ, ਗਲਤ ਬੋਲ ਰਹੇ ਤੁਸੀਂ। ਐਡੀ ਵਧੀਆ ਪੈਂਟ ਹੋਵੇ ਤੇ 1000 ਰੁਪਏ ਦੀ?
2000 ਦੀ ਹੋਊ।
ਉਹ ਨਹੀਂ ਵੀਰ ਜੀ, 1000 ਦੀਆਂ 10, 100 ਦੀ ਇੱਕ।
ਇਹ 1000 ਦੀਆਂ 10।
10 ਕਿੱਦਾਂ ਹੋ ਗਈਆਂ?
ਹਾਂਜੀ, ਇਹ ਪੌਣਰ ਦੀ ਹੱਟੀ ਆ ਜੀ, ਜਿੱਥੇ ਸਸਤੇ ਸਸਤਾ ਕਪੜਾ ਦਿੱਤਾ ਜਾਂਦਾ ਏ।
1000 ਦੀਆਂ 10 ਕਿੱਦਾਂ?
ਇਹ ਲੁੱਟ ਵਾਲੀ ਦੁਕਾਨ ਥੋੜਾ ਏ, ਇਹ ਪੌਣਰ ਦੀ ਹੱਟੀ ਆ।
ਇਹ ਪੈਂਟ ਹੀ ਆ ਕਿ ਕਮੀਜ਼ ਵੀ ਲੱਗਦੀ?
ਮੈਂ ਹੀ ਨਾਲ ਪੈਂਟ ਨਾਲ ਕਮੀਜ਼ ਦੋਵੇਂ ਚੀਜ਼ਾਂ ਵੇਖੋ, ਕਲਰ ਵੇਖੋ ਲਾਗੇ ਕਰਕੇ।
ਦੋਵੇਂ 200 ਦੀਆਂ?
ਨਾ ਹੀ ਨਾ, 100 ਰੁਪਏ ਦੀਆਂ ਦੋਵੇਂ ਚੀਜ਼ਾਂ, 100 ਰੁਪਏ ਦੀਆਂ।
ਇਹਦੇ ਫਿਰ 50 ਦੀ ਬਹਿ ਗਈ।
50 ਦੀ ਬਸ। ਆ ਵੇਖੋ ਡੱਬਾ, ਵੇਖੋ ਡੱਬੇ ਦਾ ਮੁੱਲ ਆ 100 ਰੁਪਈਆ। 500 ਰੁਪਏ ਦੀ ਪੈਂਟ 100 ਰੁਪਏ ਦੀ। ਆਹ ਵੇਖੋ, ਵੇਖੋ ਜੀ, 100 ਦੀ ਇੱਕ, 1000 ਦੀਆਂ 10।
ਇਹ ਸਾਰੀਆਂ ਹੀ
ਵੇਖੋ, ਇਹ ਜਿਹੜੀ ਪੈਂਟ ਮਰਜ਼ੀ ਲਓ 100 100 ਰੁਪਏ ਦੀ। ਮਿਲਣੀ ਕਿੱਥੋਂ? ਪੌਣਰ ਦੀ ਹੱਟੀ, ਬਲੇਰ ਰੋਡ ਭਿੱਖੀਵਿੰਡ, ਜਿੱਥੇ ਸਸਤੇ ਸਸਤੇ ਕੱਪੜੇ ਸਾਡੇ ਲਈ ਨਹੀਂ ਪਾਉਂਦੇ।
ਭੈਣਾਂ ਵਾਲੀ ਵੀਡੀਓ ਪਾਉਂਦੇ ਦੰਦਾ ਏ।
ਆਹ ਵੇਖੋ ਕੁੜਤਾ ਪਜਾਮਾ, 500 ਰੁਪਏ ਵਾਲਾ ਕੁੜਤਾ ਪਜਾਮਾ ਮਿਲਣਾ 250 ਰੁਪਏ ਦਾ। 5 ਮੀਟਰ ਕੱਪੜਾ ਦਵਾਂਗੇ ਪੂਰਾ ਜੀ। 500 ਰੁਪਏ ਵਾਲਾ ਸੂਟ 250 ਰੁਪਏ ਵਿੱਚ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। ਆਹ ਵੇਖੋ, 500 ਵਾਲਾ 250 ਰੁਪਏ 'ਚ, 5 ਮੀਟਰ ਕੱਪੜਾ ਪੂਰਾ ਦਵਾਂਗੇ ਜੀ। ਸਾਡੇ ਕੋਲ ਸੀਆਰਐਮ ਲਾਓ, ਮੁਫਤ ਲਾਓ, ਅਲਵਿਦਾ ਲਾਓ, ਜਿਹੜਾ ਮਰਜ਼ੀ ਬ੍ਰਾਂਡ ਦਾ ਕੱਪੜਾ ਲਾਓ, ਸਿਰਫ 900 ਰੁਪਏ 'ਚ। ਇਹ ਨਹੀਂ 2500 ਦਾ ਕੱਪੜਾ, 3000 ਦਾ ਸੂਟ, ਕੋਈ ਨਹੀਂ ਜੀ, ਸਿਰਫ 900 900 'ਚ। ਭਾਵੇਂ ਅਲਵਿਦਾ ਲੈ ਲਓ, ਜਿਹੜਾ ਮਰਜ਼ੀ ਲਓ।
ਉਹਦੀਆਂ ਬੈੱਡ ਸੀਟਾਂ ਆ ਗਈਆਂ ਆਪਣੇ ਕੋਲ।
ਨਾਲ ਮਿਲਣਗੇ ਦੋ ਪਿੱਲੋ। ਇਹਦਾ ਮਾਰਕੀਟ ਵਿੱਚ ਕੋਈ 1000, ਕੋਈ 1200 ਰੁਪਇਆ ਦੇ ਰਿਹਾ ਏ। ਪੌਨਰ ਦੀ ਹੱਟੀ ਤੋਂ ਮਿਲੂਗਾ ਸਿਰਫ 600 ਰੁਪਏ ਦਾ। ਇਹਨੇ ਦੋ ਕੰਮ ਦੇ ਜਾਣੇ ਜੋ, ਇੱਕ ਤੇ ਭਾਵੇਂ ਆਪਣੇ ਬੈੱਡ ਤੇ ਵਿਛਾਓ ਤੇ ਜਿਸ ਤਰ੍ਹਾਂ ਦਾ ਮੌਸਮ ਹੈ ਅੱਜ ਕੱਲ੍ਹ, ਉਹ ਉੱਪਰ ਵੀ ਲੈਣ ਦੇ ਕੰਮ ਆਜੂ ਜੀ। ਇਹ 1000 1200 ਪੀਸ ਆ, ਸਿਰਫ 600 ਰੁਪਏ ਦਾ। ਇਹ ਜੀ ਕਲਰ ਮੈਚਿੰਗ ਬਹੁਤ ਜ਼ਿਆਦਾ, ਜਿੰਨੀ ਮਰਜ਼ੀ ਲਓ।
Double bed.
ਹਾਂਜੀ, ਡਬਲ ਬੈੱਡ ਦੀ ਸੀਟ ਹੈ ਜੀ। ਡਬਲ ਬੈੱਡ ਦੀ ਸੀਟ 1000 1200 ਰੁਪਏ ਵਾਲੀ 600 ਰੁਪਏ ਦੇ ਵਿੱਚ।
ਇਹਨਾਂ ਵੀ ਆਫਰ ਹੈਗਾ।
ਇਹਦੇ ਨਾਲ ਵੀ ਆਫਰ ਜੀ, ਜਿਹੜਾ 2000 ਦੀਆਂ ਲਊਗਾ ਉਹਨੂੰ ਵੀ ਗਿਫਟ ਦੇਵਾਂਗੇ ਜੀ। ਗਿਫਟ ਆਪਾਂ ਸਾਰਿਆਂ ਨੇ ਹੀ ਦੇਣੇ ਆ, ਜਿਹੜੀ ਵੀ ਚੀਜ਼ ਲੈਣਗੇ।
ਡਬਲ ਬੈੱਡ ਦਾ ਕੰਬਲ ਆ, ਇਹ ਬੋਰੇ ਬੋਰੇ ਮਾਲ ਆ ਗਿਆ।
ਮਾਰੀ 500-600 ਰੁਪਏ ਦਾ, ਸਾਡੇ ਕੋਲ ਮਿਲੂਗਾ 425 ਰੁਪਏ ਦਾ ਸੀ। ਡਬਲ ਬੈੱਡ ਦਾ ਕੰਬਲ 425 ਰੁਪਏ ਦਾ। ਭਾਵੇਂ ਬੋਰੇ ਬੋਰੇ ਮਾਲ ਲੈ ਲਓ, ਵਾਧੂ ਮਾਲ ਆ ਗਿਆ ਜੋ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। 600 ਵਾਲਾ 425 ਰੁਪਏ ਦਾ ਜੀ। ਮਿਲਣਾ ਕਿੱਥੋਂ? ਪੌਨਰ ਦੀ ਹੱਟੀ, ਬਲੇਰ ਰੋਡ ਭਿੱਖੀਵਿੰਡ, ਜਿੱਥੇ ਸਸਤੇ ਸਸਤਾ ਕੱਪੜਾ ਦਿੰਦਾ ਜੀ। ਇਹ ਦੀਵਾਲੀ ਧਮਾਕਾ ਕਰਦਾ, ਦੀਵਾਲੀ ਧਮਾਕਾ ਜੀ। ਸਿੰਗਲ ਬੈੱਡ ਦਾ ਕੰਬਲ ਆ। ਇਹ ਤੋਲ ਦਾ ਭਾਅ ਹੈਗਾ 350 ਰੁਪਈਆ ਕਿਲੋ। ਪੌਨਰ ਦੇ ਮਿਲੂਗਾ 225 ਰੁਪਏ ਦਾ ਜੀ। 350 ਰੁਪਏ ਕਿਲੋ ਵਾਲਾ 200 ਆ ਕੇ ਲੈਣਾ ਵਾ ਫਿਰ 325 ਰੁਪਏ ਦਾ, ਕਿਉਂਕਿ ਆ ਕੇ ਬਹਿਸ ਦੇ ਵੜੇ ਆ ਕਿ ਨਾਲ ਬੈਗ ਵੀ ਦਿਓ।
ਇਹ ਭੈਣ ਨੇ ਬੈਗ ਦੇ 225 ਰੁਪਏ ਦਾ ਕੰਬਲ
ਇਹ ਮਿਲੂਗਾ 225 ਦਾ।
ਬਹੁਤ ਆ, ਵੇਖੋ ਬੈਗ ਪਾ ਕੇ 325 ਦਾ।
ਇਹ 350 ਵਾਲਾ 225 ਚ, ਜੇ ਬੈਗ ਪਾਉਣੇ ਨਾਲ ਤੇ 325। ਕਲਰ ਮੈਚਿੰਗ ਬਹੁਤ ਹੈ ਜੀ। ਲਓ ਜੀ, ਕੰਬਲ ਵੇਖੋ, ਇਹ 350 ਰੁਪਏ ਕਿਲੋ ਵਾਲਾ 225 ਰੁਪਏ ਦਾ। ਜਿਹੜੇ ਮੇਰੇ ਭੈਣ ਵੀਰ ਜਾਂਦੇ ਨਾ ਕਹੀਂ ਗੋਲਵੜ ਚੱਲੇ ਆ, ਉਹ ਗੋਲਵੜ Bhikhiwind ਹੀ ਬਣ ਗਿਆ ਜੀ। Bhikhiwind ਗੋਲਵੜ ਵਾਲਿਆਂ ਨੂੰ ਸਸਤੇ ਦਿੱਤੇ ਜਾਂਦੇ ਹਨ। 350 ਰੁਪਏ ਕਿਲੋ ਵਾਲਾ 225 ਰੁਪਏ ਦਾ ਮਿਲੂਗਾ। ਭਾਵੇਂ ਜਿਹੜਾ ਮਰਜ਼ੀ ਟਰਾਈ ਮਾਰ ਕੇ ਉੱਥੋਂ ਆ ਕੇ ਫੇਰ ਸਾਡੇ ਕੋਲ ਲੈ ਜੇ ਆ ਕੇ। ਜੇ ਕਿਸੇ ਨੇ ਬੈਗ ਦੇ ਵਿੱਚ ਪਾਉਣੇ ਆ ਫਿਰ 325 ਦਾ। ਇਹ ਪੱਗਾਂ ਚੰਮ ਚੰਮ ਕਰਦੀਆਂ, ਮਾਰਕੀਟ ਵਿੱਚ ਕੋਈ 70 ਰੁਪਏ, ਕੋਈ 80 ਰੁਪਏ, Ponahari ਦੀ ਹੱਟੀ ਤੋਂ ਮਿਲਣਗੇ ਸਿਰਫ 46 ਰੁਪਏ ਰੇਟ ਜੀ। ਮਿਲਿਆ ਕੀ ਰੇਟ ਆ? 46, 40, 6, 46। 70 ਵਾਲੀ ਪੱਗ 46 ਰੁਪਏ, ਲੈਣ ਦੇਣ ਵਾਲੀ ਪੱਗ 40 ਰੁਪਏ ਮੀਟਰ ਵਾਲੀ ਮਿਲੂਗੀ 25 ਰੁਪਏ ਮੀਟਰ ਜੀ। 40 ਰੁਪਏ ਵਾਲੀ 25 ਰੁਪਏ ਮਿਲਣੀ ਕਿਹਨੂੰ ਆ? ਜਿਹੜੀਆਂ ਭੈਣਾਂ ਨੇ ਘੱਟੋ ਘੱਟ 10-10 ਮੀਟਰ ਲੈਣੀਆਂ ਵਾ। ਜੇ ਕੋਈ 5 ਮੀਟਰ ਲੈਣ ਆ ਗਈ ਤਾਂ ਉਹਨੂੰ ਨਹੀਂ ਜੇ ਮਿਲਣੀ ਇਹ ਰੇਟ ਤੇ। ਘੱਟੋ ਘੱਟ 5-5 ਮੀਟਰ ਦੇ ਪੰਜ ਥਾਂ ਉਹਨਾਂ ਨੂੰ ਆਊਗੀ, ਉਹਨੂੰ ਇਹ ਰੇਟ ਮਿਲੂਗਾ।
ਵਾਲੇ ਨੂੰ ਇੱਕ
ਕੱਪ ਸੈੱਟ ਭਾਵੇਂ ਦੋ ਪਿਆਲਿਆਂ ਲੈ ਜਾਣ। ਜਿਹੜਾ 5000 ਦੀ ਸ਼ਾਪਿੰਗ ਕਰੇਗਾ ਉਹਨੂੰ ਕਾਫੀ ਸੈੱਟ, ਡਬਲ ਬੈੱਡ ਦਾ ਕੰਬਲ 450 ਫ੍ਰੀ ਦਿੱਤਾ ਜਾਊਗਾ। ਜਿਹੜੀ ਭੈਣ 10,000 ਰੁਪਏ ਦਾ ਸ਼ਾਪਿੰਗ ਕਰੇਗੀ ਉਹਨੂੰ ਡਿਨਰ ਸੈੱਟ, ਡਬਲ ਬੈੱਡ ਦਾ ਕੰਬਲ ਜਾਂ ਚਾਦਰ ਦੀ ਸਨੀ ਲੈ ਜੇ। ਜਿਹੜੀ ਭੈਣ 20,000 ਦੀ ਸ਼ਾਪਿੰਗ ਕਰੇਗੀ ਉਹਨੂੰ ਮੋਬਾਈਲ ਫ੍ਰੀ ਦਿੱਤਾ ਜਾਊਗਾ, ਭਾਵੇਂ ਸਕੰਜਵੀ ਸੈੱਟ ਲੈ ਜੇ, ਭਾਵੇਂ ਡਬਲ ਬੈੱਡ ਦੀ ਰਜਾਈ ਲੈ ਜੇ। ਜਿਹੜਾ 50,000 ਦੀ ਸ਼ਾਪਿੰਗ ਕਰੇਗਾ ਉਹਨੂੰ LED free ਦਿੱਤੀ ਜਾਊਗੀ, ਡਬਲ ਬੈੱਡ ਦੀ ਰਜਾਈਆਂ ਦੋ ਫ੍ਰੀ ਦਿੱਤੀਆਂ ਜਾਣਗੀਆਂ। ਜਿਹੜੇ ਭੈਣ ਭਰਾ ਲੱਖ ਰੁਪਏ ਦੀ ਸ਼ਾਪਿੰਗ ਕਰਨਗੇ ਉਹਨੂੰ ਕੱਪੜੇ ਧੋਣ ਵਾਲੀ ਮਸ਼ੀਨ ਫ੍ਰੀ ਦਿੱਤੀ ਜਾਊਗੀ, ਨਾਲ ਕੈਨੇਡਾ ਅਮਰੀਕਾ ਵਾਲੀਆਂ ਦੋ ਰਜਾਈਆਂ ਫ੍ਰੀ ਦਿੱਤੀਆਂ ਜਾਣਗੇ। ਹੋਮ ਡਿਲੀਵਰੀ ਸਾਰੇ ਪੰਜਾਬ ਦੇ ਵਿੱਚ ਕੀਤੀ ਜਾਵੇਗੀ ਜੀ। ਜਿਨ੍ਹਾਂ ਮੋਬਾਈਲ ਨੰਬਰ ਹੈਗਾ 99146।